ਹਾਂਜੀ ਦੋਸਤੋ, TARKSHEEL TV ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਦੋਸਤ ਆਜ਼ਾਦ, ਲੈ ਕੇ ਤਰਕ ਦੀਆਂ ਕੁਝ ਹੋਰ ਗੱਲਾਂ। ਦੋਸਤੋ, ਗੁਰਦਾਸਪੁਰ ਦੇ ਅਧੀਨ ਥਾਣਾ ਧਾਰੀਵਾਲ ਦੇ ਪਿੰਡ ਸਿੰਘਪੁਰਾ ਦੇ ਨੌਜਵਾਨ ਸੈਮੂਅਲ ਮਸੀਹ ਨੂੰ ਅਖੌਤੀ ਭੂਤ ਪ੍ਰੇਤ ਕੱਢਣ ਦੀ ਆੜ ਦੇ ਹੇਠ ਜਾਨੋਂ ਮਾਰਨ ਦੀ ਵਹਿਸ਼ੀ ਘਟਨਾ ਦੀ ਸਖਤ ਨਿਖੇਧੀ ਕਰਦਿਆਂ ਪਾਦਰੀ ਸਮੇਤ ਸਾਰੇ ਮੁਲਾਜ਼ਮਾਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਆ। ਦੋਸਤੋ, ਦੱਸ ਦਈਏ ਤੁਹਾਨੂੰ, ਪਿਛਲੇ ਦਿਨਾਂ ਦੇ ਵਿੱਚ ਇਹ ਘਟਨਾ ਵਾਪਰੀ ਆ ਜਿੱਥੇ ਇੱਕ ਪਾਦਰੀ ਇੱਕ ਵਿਅਕਤੀ ਦਾ ਇਲਾਜ ਕਰਨ ਲਈ ਆਇਆ ਤੇ ਉਸਨੇ ਕਿਹਾ ਕਿ ਇਸ ਦੇ ਵਿੱਚ ਸ਼ੈਤਾਨ ਵੜਿਆ ਹੋਇਆ ਹੈ ਤੇ ਉਸ ਸ਼ੈਤਾਨ ਨੂੰ ਕੱਢਣ ਦੇ ਚੱਕਰ ਦੇ ਵਿੱਚ ਉਹਨੇ ਹੋਰ ਵਿਅਕਤੀਆਂ ਨੂੰ ਬੁਲਾਇਆ, ਜਿਵੇਂ ਕਿ ਇਹਨਾਂ ਦੇ ਪਰਿਵਾਰ ਨੇ ਦੱਸਿਆ, ਤੇ ਉਹਨਾਂ ਨੇ ਉਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ। ਉਹ ਕਹਿੰਦੇ ਸੀ ਕਿ ਇਹ ਜਿਹੜੀ ਸੱਟ ਹੈਗੀ ਆ, ਇਹ ਇਸ ਵਿਅਕਤੀ ਨੂੰ ਨਹੀਂ ਲੱਗ ਰਹੀ, ਸਗੋਂ ਇਹਦੇ ਵਿੱਚ ਜਿਹੜਾ ਭੂਤ ਹੈਗਾ ਉਹ ਉਹਨੂੰ ਲੱਗ ਰਹੀ ਆ। ਅਸੀਂ ਇਸ ਦੇ ਵਿੱਚੋਂ ਪੂਰੀ ਤਰ੍ਹਾਂ ਨਾਲ ਭੂਤ ਜਿਹੜਾ ਹੈਗਾ ਉਹ ਕੱਢ ਦੇਵਾਂਗੇ ਤੇ ਅਜਿਹਾ ਕੁਝ ਕਿਹਾ ਗਿਆ। ਇਹ ਅਜਿਹੀ ਪਹਿਲੀ ਘਟਨਾ ਨਹੀਂ ਹੈ। ਪੰਜਾਬ ਦੇ ਵਿੱਚ ਅੰਧ ਵਿਸ਼ਵਾਸ ਕੱਢਣ ਦੇ ਨਾਂ ਦੇ ਹੇਠ ਬਹੁਤ ਸਾਰੇ ਬਾਬੇ, ਤਾਂਤਰਿਕ ਤੇ ਇਹਨਾਂ ਦੇ ਵਿੱਚੋਂ ਖਾਸ ਤੌਰ ਤੇ ਮਸੀਹ ਭਾਈਚਾਰੇ ਦੇ ਜਿਹੜੇ ਬਿਸ਼ੋਪ, ਕਲਰਜੀ ਜਾਂ ਜਿਹੜੇ ਗੋਡ ਹੈਗੇ ਨੇ, ਉਹ ਇਹਦੇ ਵਿੱਚ ਸ਼ਾਮਲ ਨੇ। ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਇਹ ਜਿਹੜਾ ਤੰਤਰ ਮੰਤਰ ਦਾ ਜਿਹੜਾ ਧੰਦਾ ਹੈਗਾ, ਲੋਕਾਂ ਨੂੰ ਗੁੰਮਰਾਹ ਕਰਨ ਦਾ ਧੰਦਾ, ਉਹ ਚੱਲ ਰਿਹਾ। ਇਸ ਨੇ ਇੱਕ ਜਾਨ ਲਈ ਆ, ਜਿਹੜੀ ਕਿ ਮੀਡੀਆ ਦਾ ਪਾਰਟ ਬਣੀ ਆ। ਇਹਦੇ ਬਾਰੇ ਦੇ ਵਿੱਚ ਤਰਕਸ਼ੀਲ ਸੁਸਾਇਟੀ ਪੰਜਾਬ ਨੇ ਪਖੰਡੀ ਬਾਬਿਆਂ, ਤਾਂਤਰਿਕਾਂ ਵੱਲੋਂ ਧਾਰਮਿਕ ਆਸਥਾ ਦੇ ਹੇਠ ਜਿਹੜੀ ਅਖੌਤੀ ਭੂਤ ਪ੍ਰੇਤਾਂ ਕੱਢਣ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਉੱਤੇ ਸਖਤ ਪਾਬੰਦੀ ਲਾਉਣ ਲਈ ਪੰਜਾਬ ਸਰਕਾਰ ਤੋਂ ਪੰਜਾਬ ਵਿੱਚ ਅੰਧ ਵਿਸ਼ਵਾਸ ਰੋਕੂ ਕਾਨੂੰਨ ਲਾਗੂ ਕਰਨ ਦੀ ਮੰਗ ਕੀਤੀ ਆ। ਪੰਜਾਬ ਦੇ ਸੂਬਾ ਆਗੂਆਂ, ਜਿਹਦੇ ਵਿੱਚ ਮਾਸਟਰ ਰਜਿੰਦਰ ਭਦੌੜ, ਸੁਮੀਤ ਅੰਮ੍ਰਿਤਸਰ, ਜੋਗਿੰਦਰ ਕੁੱਲੇਵਾਲ, ਜਸਵਿੰਦਰ ਫਗਵਾੜਾ ਨੇ ਇੱਕ ਪ੍ਰੈਸ ਬਿਆਨ ਦੇ ਰਾਹੀਂ ਕਿਹਾ ਕਿ ਦੁਨੀਆ ਵਿੱਚ ਕਿਸੇ ਕੋਲ ਅਜਿਹੀ ਗੈਬੀ ਸ਼ਕਤੀ ਨਹੀਂ ਜਿਹਦੇ ਨਾਲ ਤਾਂਤਰਿਕ ਸ਼ਕਤੀ ਨਹੀਂ ਜਿਸ ਨਾਲ ਕਿਸੇ ਬਿਮਾਰੀ ਦਾ ਜਾਂ ਧਾਰਮਿਕ ਪੂਜਾ ਪਾਠ ਰਾਹੀਂ ਕੋਈ ਇਲਾਜ ਕੀਤਾ ਜਾ ਸਕੇ। ਲੋਕਾਂ ਨੂੰ ਸਿਰਫ ਵਿਗਿਆਨਕ ਸੋਚ ਅਤੇ ਡਾਕਟਰੀ ਇਲਾਜ ਪ੍ਰਣਾਲੀ ਉੱਤੇ ਭਰੋਸਾ ਕਰਕੇ ਅਜਿਹੇ ਪਖੰਡੀਆਂ ਦੀ ਲੁੱਟ ਤੋਂ ਬਚਾਉਣਾ ਚਾਹੀਦਾ ਹੈ। ਉਹਨਾਂ ਦੱਸਿਆ ਕਿ ਪਿਛਲੇ ਸਮੇਂ ਵਿੱਚ ਪਖੰਡੀ ਬਾਬਿਆਂ, ਤਾਂਤਰਿਕਾਂ, ਸਿਆਣਿਆਂ ਵੱਲੋਂ ਭਿੰਡਰ ਕਲਾਂ, ਜਿਹੜਾ ਮੋਗਾ ਦੇ ਵਿੱਚ ਹੋਇਆ, ਪਿੰਡ ਖੋਟ ਕੋਟ ਫੱਤਾ ਬਠਿੰਡਾ ਦੇ ਵਿੱਚ, ਪਿੰਡ ਮੂਧਲ ਅੰਮ੍ਰਿਤਸਰ ਅਤੇ ਖੰਨਾ ਲੁਧਿਆਣਾ ਦੇ ਵਿਖੇ ਮਾਸੂਮ ਬੱਚਿਆਂ ਦੀ ਬਲੀ ਦੇਣ ਅਤੇ ਅਖੌਤੀ ਭੂਤਾਂ ਪ੍ਰੇਤਾਂ ਕੱਢਣ ਦੇ ਬਹਾਨੇ ਕਈ ਹੋਰ ਤਰ੍ਹਾਂ ਦੀਆਂ ਦਿਲ ਕੰਬਾਊ ਜਿਹੜੀਆਂ ਘਟਨਾਵਾਂ ਹੈਗੀਆਂ ਨੇ ਹੋਈਆਂ ਨੇ, ਪਰ ਕਿਸੇ ਵੀ ਸਿਆਸੀ ਪਾਰਟੀ ਦੀ ਸਰਕਾਰ ਨੇ ਅਜਿਹੇ ਅਣਮਨੁੱਖੀ ਅਤੇ ਗੈਰ ਕਾਨੂੰਨੀ ਧੰਦੇ ਨੂੰ ਬੰਦ ਕਰਾਉਣ ਲਈ ਕੋਈ ਠੋਸ ਅੰਧ ਵਿਸ਼ਵਾਸ ਰੋਕੂ ਕਾਨੂੰਨ ਲਾਗੂ ਕਰਨ ਦੀ ਸੰਵਿਧਾਨਿਕ ਜ਼ਿੰਮੇਵਾਰੀ ਜਿਹੜੀ ਹੈਗੀ ਆ ਨਹੀਂ ਨਿਭਾਈ। ਉਹਨਾਂ ਨੇ ਦੋਸ਼ ਲਾਇਆ ਕਿ ਅਜਿਹੇ ਪਖੰਡੀਆਂ ਦੀਆਂ ਕਾਰਵਾਈਆਂ ਤੇ ਮੀਡੀਆ ਵਿੱਚ ਝੂਠੀ ਤੇ ਗੈਰ ਕਾਨੂੰਨੀ ਇਸ਼ਤਿਹਾਰਬਾਜ਼ੀ ਡਰੱਗ ਅਤੇ ਮੈਜਿਕ ਰੈਮੇਡੀਜ਼ ਇਤਰਾਜ਼ਯੋਗ ਇਸ਼ਤਿਹਾਰਬਾਜ਼ੀ Act 1954, Cable Television Regulation Act 1994 ਅਤੇ ਖਾਸ ਕਰਕੇ ਮੈਡੀਕਲ ਰਜਿਸਟ੍ਰੇਸ਼ਨ ਐਕਟ ਦੀ ਸਖਤ ਉਲੰਘਣਾ ਹੈ, ਪਰ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਇਹਨਾਂ ਬਾਬਿਆਂ ਤੇ ਮੀਡੀਆ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤਰਕਸ਼ੀਲ ਆਗੂਆਂ ਨੇ ਕਿਹਾ ਕਿ ਇਸ ਸਾਲ ਫਰਵਰੀ ਵਿੱਚ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੂਹ ਮੰਤਰੀਆਂ, ਵਿਧਾਇਕਾਂ ਅਤੇ ਬਹੁਤ ਸਾਰੇ ਹੋਰ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਇਹ ਮੈਮੋਰੰਡਮ ਦਿੱਤੇ ਗਏ ਸੀ, ਪਰ ਹਲੇ ਤੱਕ ਵੀ ਪੰਜਾਬ ਵਿੱਚ ਕਿਸੇ ਤਰ੍ਹਾਂ ਦਾ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਬਣਾਉਣ ਦੇ ਲਈ ਕੋਈ ਕਾਰਵਾਈ ਨਹੀਂ ਕੀਤੀ ਗਈ। ਦੋਸਤੋ, ਇਹ ਜਿਹੜੇ ਮਾਮਲੇ ਹੈਗੇ ਨੇ ਪੂਰੇ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲ ਰਹੇ ਨੇ। ਇਹਦੇ ਬਾਰੇ ਦੇ ਵਿੱਚ ਕੀ ਕੀਤਾ ਜਾਣਾ ਚਾਹੀਦਾ ਤੇ ਹੋਰ ਆਮ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਕਿੰਨਾ ਕੁਛ ਇਹਦੇ ਤੋਂ ਸਿੱਖਣ ਦੀ ਲੋੜ ਹੈਗੀ ਆ, ਤੇ ਇਹਦੇ ਸਬੰਧ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਅਜੈਬ ਜਲਾਲਾ ਜੀ ਨਾਲ। ਅਜੈਬ ਜਲਾਲਾ ਜੀ ਨਾਲ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਤੇ ਅਸੀਂ ਜਾਣਾਂਗੇ ਕਿ ਇਹ ਮਾਮਲਾ ਕੀ ਹੈ ਅਤੇ ਇਹਦੇ ਬਾਰੇ ਦੇ ਵਿੱਚ ਆਮ ਲੋਕਾਂ ਨੂੰ ਅਤੇ ਸਰਕਾਰ ਪੱਧਰ ਤੇ ਕੀ ਕੁਝ ਕਰਨ ਦੀ ਲੋੜ ਹੈ। ਆਓ ਬਿਨਾਂ ਕਿਸੇ ਦੇਰੀ ਦੇ ਗੱਲ ਕਰਦੇ ਹਾਂ। ਅਜੈਬ ਜੀ, ਇਹ ਜਿਹੜੀ ਘਟਨਾ ਹੋਈ ਸੀਗੀ
ਜੀ,
ਇਹਦੇ ਬਾਰੇ ਦੇ ਵਿੱਚ ਇਹ ਹੈ ਵੀ ਇੱਕ ਪਾਦਰੀ ਨੇ ਇੱਕ ਸੈਮੂਅਲ ਮਸੀਹ ਨਾਂ ਦੇ ਵਿਅਕਤੀ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ, ਉਹਦੇ ਵਿੱਚੋਂ ਭੂਤ ਨੂੰ ਕੱਢਣ ਦੇ ਬਹਾਨੇ ਦੇ ਨਾਲ। ਤੇ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਦੇ ਵਿੱਚ ਤੁਸੀਂ?
ਮਜੀਦ ਜੀ, ਵੈਸੇ ਇਹ ਵਰਤਾਰੇ ਸਾਡੇ ਪੂਰੇ ਦੇਸ਼ ਦੇ ਵਿੱਚ ਹੀ ਵੱਖ-ਵੱਖ ਹਿੱਸਿਆਂ 'ਚ ਵਾਪਰਦੇ ਨੇ।
ਜੀ।
ਤੇ ਜਿਹੜੇ ਲੋਕ ਆ ਨਾ, ਉਹਨਾਂ ਲਈ ਜਿਹੜੀਆਂ ਸਿਹਤ ਸਹੂਲਤਾਂ ਬਹੁਤ ਨਿਗੂਣੀਆਂ ਹਨ, ਜਾਣੀ ਕਿ ਬਹੁਤ ਘੱਟ ਹਨ। ਲੋਕਾਂ ਦੀ ਆਰਥਿਕ ਸਥਿਤੀ ਬੜੀ ਕਮਜ਼ੋਰ ਹੈ ਤੇ ਉਹ ਆਪਣਾ ਜਿਹੜਾ ਇਲਾਜ ਹੈ ਚੰਗੇ ਹਸਪਤਾਲਾਂ ਦੇ ਵਿੱਚ ਨਹੀਂ ਕਰਾ ਸਕਦੇ।
ਜੀ।
ਦੂਜਾ ਕਾਰਨ ਇਹ ਹੈ ਕਿ ਜਿਹੜੀ ਸਾਡੀ ਸੋਚ ਹੈ, ਉਹ ਜਿਹੜਾ ਨਜ਼ਰੀਆ ਸਾਡਾ ਲੋਕਾਂ ਦਾ ਸੋਚਣ ਢੰਗ, ਇੱਥੋਂ ਦੀ ਜਿਹੜੀ ਸਿੱਖਿਆ ਪ੍ਰਣਾਲੀ ਹੈ, ਇੱਥੋਂ ਦਾ ਜਿਹੜਾ ਪ੍ਰਬੰਧ ਹੈ, ਇੱਥੋਂ ਦਾ ਜਿਹੜਾ ਟੀਵੀ ਜਾਂ ਹੋਰ ਜੋ ਵੀ ਸਾਡਾ ਸਿਸਟਮ ਹੈ, ਉਹਦੇ ਰਾਹੀਂ ਜਿਹੜਾ ਵਿਗਿਆਨਿਕ ਨਜ਼ਰੀਆ ਉਹ ਲੋਕਾਂ ਤੱਕ ਨਹੀਂ ਪਹੁੰਚ ਪਾਉਂਦਾ।
ਜੀ, ਜੀ।
ਤੇ ਆਰਥਿਕ ਕਮਜ਼ੋਰੀਆਂ ਕਾਰਨ ਉਹ ਲੋਕ ਆਪਣੇ ਇਲਾਜ, ਆਪਣੀਆਂ ਮਾਨਸਿਕ ਸਮੱਸਿਆਵਾਂ ਡਾਕਟਰਾਂ ਕੋਲੇ ਜਾਣ ਦੀ ਬਜਾਏ ਇਹੋ ਜਿਹੇ ਓਝਿਆਂ ਕੋਲੇ, ਤਾਂਤਰਿਕਾਂ ਕੋਲੇ, ਬਾਬਿਆਂ ਕੋਲੇ ਜਾਂਦੇ ਹਨ ਧਾਰਮਿਕ ਥਾਵਾਂ ਦੇ ਵਿੱਚ।
ਜੀ।
ਤੇ ਉਹ ਇਹਨਾਂ ਦੀ ਮਾਨਸਿਕ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ ਬਹੁਤ ਸ਼ੋਸ਼ਣ ਕਰਦੇ ਹਨ।
ਜੀ।
ਤੇ ਇਹੋ ਜਿਹੇ ਵਰਤਾਰੇ ਵਾਪਰਦੇ ਹਨ ਲਗਾਤਾਰ।
ਅਜੈਬ ਜੀ, ਇਹ ਅਜਿਹੇ ਵਰਤਾਰਿਆਂ ਨੂੰ ਰੋਕਣ ਦੇ ਲਈ ਕੀ ਕੀਤਾ ਜਾ ਸਕਦਾ?
ਮਜੀਦ ਜੀ, ਵੈਸੇ ਸਾਡਾ ਸੰਵਿਧਾਨ ਦੇ ਵਿੱਚ ਵੀ ਲਿਖਤ ਹੈ ਕਿ ਲੋਕਾਂ ਦਾ ਜਿਹੜਾ ਨਜ਼ਰੀਆ ਉਹ ਵਿਗਿਆਨਿਕ ਬਣਾਇਆ ਜਾਵੇ। ਸਾਡਾ ਇਹ ਕਰਤੱਵ ਵੀ ਬਣਦਾ, ਸਾਡੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ।
ਜੀ।
ਇਸੇ ਤਰ੍ਹਾਂ ਹੀ ਜੇ ਪੰਜਾਬ ਦੇ ਵਿੱਚ TARKSHEEL SOCIETY ਹੈ, ਹੋਰ ਬਹੁਤ ਸਾਰੀਆਂ ਅਗਾਂਹਵਧੂ ਸੰਸਥਾਵਾਂ ਨੇ ਜਿਹੜਾ ਲੋਕਾਂ ਦਾ ਸੋਚਣ ਢੰਗ ਵਿਗਿਆਨਿਕ ਬਣਾਉਂਦੀਆਂ ਹਨ।
ਜੀ।
ਤੇ ਸਿੱਖਿਆ ਦੇ ਵਿੱਚ ਵੀ ਇਸ ਤਰ੍ਹਾਂ ਦਾ ਪ੍ਰਬੰਧ ਕਰਿਆ ਜਾਵੇ ਜਿਹਦੇ ਨਾਲ ਬੱਚਿਆਂ ਦਾ, ਵਿਦਿਆਰਥੀਆਂ ਦਾ ਸੋਚਣ ਢੰਗ ਵਿਗਿਆਨਿਕ ਹੋਵੇ।
ਜੀ।
ਤੇ ਸਾਨੂੰ ਵੱਧ ਤੋਂ ਵੱਧ ਵਿਗਿਆਨਿਕ ਵਿਚਾਰਾਂ ਦਾ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ ਹੈ ਤੇ ਜਿਸ ਤੋਂ ਨਾਲ ਲੋਕਾਂ ਦਾ ਜਿਹੜਾ ਸੋਚਣ ਢੰਗ ਆ ਉਹ ਵਿਗਿਆਨਿਕ ਬਣੇ ਤੇ ਇਹੋ ਜਿਹੀਆਂ ਘਟਨਾਵਾਂ ਮੁੜ ਨਾ ਵਾਪਰਨ।
ਜੀ। ਅਜੈਬ ਜੀ, ਖਾਸ ਤੌਰ ਤੇ ਕੁਝ ਸਮੇਂ ਤੋਂ ਇਹ ਜਿਹੜੇ ਖਾਸ ਕਰਕੇ ਜਿਹੜੇ ਮਸੀਹ ਭਾਈਚਾਰੇ ਦੇ ਗੁਰੂ ਆਪਣੇ ਆਪ ਨੂੰ ਕਹਿੰਦੇ ਆ, ਉਹ ਸਟੇਜਾਂ ਦੇ ਉੱਪਰ ਬੜੇ ਸਾਰੇ ਚਮਤਕਾਰ ਕਰਤੱਵ ਕਰਕੇ ਦਿਖਾ ਰਹੇ ਆ ਤੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਵੱਲ ਖਿੱਚ ਰਹੇ ਆ।
ਜੀ। ਹਾਂਜੀ। ਜੀ।
ਕੀ ਇਹ ਪੰਜਾਬ ਦੇ ਵਿੱਚ ਹੀ ਹੋ ਰਿਹਾ ਕਿ ਅਜਿਹੇ ਵਰਤਾਰੇ ਪੂਰੇ ਭਾਰਤ ਦੇ ਵਿੱਚ ਹੋ ਰਹੇ ਆ?
ਵੈਸੇ ਤਾਂ ਥਾਂ ਥਾਂ ਹੀ ਹੋ ਰਹੀਆਂ, ਪਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਆ। ਇਹ ਸਾਰੇ ਜਿਹੜੇ ਸਟੇਜ ਦੇ ਉੱਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ, ਉਹਨਾਂ ਦੀਆਂ ਚਮਤਕਾਰਕ ਘਟਨਾਵਾਂ ਨੂੰ ਜਿਉਂਦੇ ਨੂੰ ਮਤਲਬ ਮਰੇ ਹੋਏ ਨੂੰ ਜਿਉਂਦਾ ਕਰਨਾ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਪੈਦਾ ਕਰਨਾ, ਉੱਥੇ ਜਿਹੜੇ ਇਸ ਤਰ੍ਹਾਂ ਦੇ ਵਰਤਾਰੇ ਕਰਦੇ ਨੇ ਸਾਰੇ ਪ੍ਰਯੋਜਿਤ ਹੁੰਦੇ ਨੇ। ਜਿਸ ਤਰ੍ਹਾਂ ਦੀ ਟ੍ਰੇਨਿੰਗ ਹੁੰਦੀ ਹੈ ਨਾਟਕ ਕਰਨ ਵਾਸਤੇ, ਉਹ ਲੋਕਾਂ ਨੂੰ ਭਰਮਿਤ ਕਰਦੇ ਨੇ ਕਿ ਸਾਡੇ ਕੋਲ ਕੋਈ ਦੈਵੀ ਸ਼ਕਤੀਆਂ ਹਨ, ਇਹਨਾਂ ਦੇ ਨਾਲ ਅਸੀਂ ਤੁਹਾਡਾ ਸਮਾਧਾਨ ਕਰਦੇ ਹਾਂ।
ਜੀ। ਜੀ। ਜੀ।
ਜਿਹੜੇ ਭੋਲੇ ਭਾਲੇ ਲੋਕ ਹੁੰਦੇ ਨੇ ਉਹ ਲੋਕ ਇਹਨਾਂ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਉਹਨਾਂ ਦੀ ਗਿਣਤੀ ਵੀ ਵੱਧਦੀ ਹੈ, ਕਿਉਂਕਿ ਜਦੋਂ ਚਮਤਕਾਰ, ਅਖੌਤੀ ਚਮਤਕਾਰ ਪੇਸ਼ ਕਰੋਗੇ ਤਾਂ ਲੋਕਾਂ ਦਾ ਤੁਹਾਡੇ ਪ੍ਰਤੀ ਝੁਕਾਅ ਹੋ ਜਾਂਦਾ ਹੈ।
ਜੀ।
ਤਾਂ ਇਹ ਚੀਜ਼ਾਂ ਨੂੰ ਇਸ ਤਰ੍ਹਾਂ ਪੇਸ਼ ਕਰਕੇ ਲੋਕਾਂ ਨੂੰ ਆਪਦੇ ਮਗਰ ਲਾਉਂਦੇ ਹਨ ਤਾਂ ਕਿ ਉਹਨਾਂ ਦਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਕੀਤਾ ਜਾ ਸਕੇ।
ਜੀ। ਜੀ। ਤੇ ਅਜੈਬ ਜੀ, ਇਹ ਜਿਹੜੀ ਖਾਸ ਤੌਰ ਤੇ ਘਟਨਾ ਹੋਈ ਹੈਗੀ ਆ, ਇਹਦੇ ਸਬੰਧ ਦੇ ਵਿੱਚ ਸਰਕਾਰ ਦੇ ਪੱਧਰ ਦੇ ਉੱਪਰ, ਲੋਕਾਂ ਦੇ ਪੱਧਰ ਦੇ ਉੱਪਰ ਕੀ ਕੀਤੇ ਜਾਣ ਦੀ ਲੋੜ ਹੈਗੀ ਆ?
ਜੀ। ਬਿਲਕੁਲ ਜੀ, ਵੈਸੇ ਕੱਲ੍ਹ ਤੋਂ ਦੇਖ ਰਹੇ ਹਾਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਜਿਹੜੇ ਆਪਣੇ ਸਾਥੀ ਹੈ, ਚਾਹੇ TARKSHEEL ਸਾਥੀ ਹੈ, ਚਾਹੇ ਹੋਰ ਅਗਾਂਹਵਧੂ ਸੰਸਥਾਵਾਂ ਨੇ, ਉਹ ਆਪਣੀ ਆਵਾਜ਼ ਉਠਾ ਰਹੇ ਹਨ। ਉਹ ਸਰਕਾਰ ਤੱਕ ਗੱਲਾਂ ਪਹੁੰਚਾ ਰਹੇ ਨੇ, ਚਾਹੇ ਪ੍ਰੈਸ ਦੇ ਰਾਹੀਂ ਹੈ, ਚਾਹੇ ਸੋਸ਼ਲ ਮੀਡੀਆ ਦੇ ਰਾਹੀਂ ਹੈ, ਇਹ ਤਾਂ ਕਿ ਇਹੋ ਜਿਹੀ ਘਟਨਾ ਦੁਬਾਰੇ ਨਾ ਵਾਪਰੇ ਤੇ ਨਿਆਂ ਮਿਲੇ।
ਜੀ।
ਜਿਹੜਾ ਉਹ ਪਾਦਰੀ ਜਾਂ ਜਿਸ ਨੇ ਮੌਤ ਦੇ ਘਾਟ ਉਤਾਰਿਆ ਗਲਤ ਢੰਗ ਦੇ ਨਾਲ, ਉਹਨੂੰ ਸਜ਼ਾ ਮਿਲੇ ਤਾਂ ਕਿ ਸਬਕ ਮਿਲੇ, ਲੋਕ ਅਗਾਂਹ ਤੋਂ ਮਤਲਬ ਸੁਚੇਤ ਹੋਣ ਤੇ ਲੋਕਾਂ ਨੂੰ ਜਾਣਕਾਰੀ ਮਿਲੇ ਤਾਂ ਕਿ ਮੁੜ ਕੇ ਇਹ ਘਟਨਾ ਨਾ ਵਾਪਰੇ।
ਜੀ। ਜੀ। ਧੰਨਵਾਦ ਅਜੈਬ ਜੀ, ਤੁਹਾਡੇ ਨਾਲ ਤੁਸੀਂ ਸਾਡੇ ਨਾਲ ਗੱਲ ਕੀਤੀ।
ਧੰਨਵਾਦ ਜੀ, ਸ਼ੁਕਰੀਆ।
ਓਕੇ। ਦੋਸਤੋ, ਇਹ ਸੀਗੇ ਅਜੈਬ ਜੀ ਜਿਨ੍ਹਾਂ ਦੇ ਨਾਲ ਸਾਡੀ ਗੱਲ ਹੋਈ ਤੇ ਓਵਰਆਲ ਨਿਕਲ ਕੇ ਇਹਦੇ ਵਿੱਚੋਂ ਗੱਲ ਇਹੀ ਆਉਂਦੀ ਆ ਕਿ ਸਰਕਾਰ ਨੂੰ ਚਾਹੀਦਾ ਕਿ ਇਹਦੇ ਉੱਪਰ ਕਾਨੂੰਨ ਲੈ ਕੇ ਆਵੇ ਤੇ ਜਿਹੜੇ ਪਾਦਰੀ ਤਾਂਤਰਿਕ ਅਜਿਹਾ ਕੁਝ ਕਰਦੇ ਨੇ।
ਜਿਨ੍ਹਾਂ ਨੇ ਇਸ ਦੇ ਵਿੱਚ ਵੀ ਅਜਿਹੀ ਭੂਮਿਕਾ ਨਿਭਾਈ ਆ, ਉਹਨਾਂ ਦੇ ਖਿਲਾਫ ਸਖਤ ਧਾਰਾਵਾਂ ਦੇ ਨਾਲ ਪਰਚਾ ਦਰਜ ਕੀਤਾ ਜਾਵੇ ਤੇ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ ਤਾਂ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਦੇ ਉੱਪਰ ਜਿਹੜਾ ਕਾਨੂੰਨ ਹੈਗਾ ਉਹ ਜਲਦੀ ਤੋਂ ਜਲਦੀ ਲਿਆਂਦਾ ਜਾਵੇ। ਅੰਧ ਵਿਸ਼ਵਾਸ ਦੀ ਆੜ ਦੇ ਵਿੱਚ ਅੰਧ ਵਿਸ਼ਵਾਸ ਫੈਲਾਇਆ ਜਾਂਦਾ ਕਿਸੇ ਵੀ ਹੱਦ ਤੱਕ ਬੀਅਰੇਬਲ ਨਹੀਂ ਤੇ ਇਹਦੇ ਵਿੱਚ ਆਮ ਜਿਹੜੇ ਲੋਕ ਹੈਗੇ ਨੇ, ਗਰੀਬ ਲੋਕ ਹੈਗੇ ਨੇ, ਉਹ ਫਸਦੇ ਨੇ, ਕਿਸੇ ਵੀ ਹਾਲਤ ਦੇ ਵਿੱਚ ਬੀਅਰੇਬਲ ਨਹੀਂ। ਪੰਜਾਬ ਸਰਕਾਰ ਨੂੰ ਬਾਕੀ ਰਾਜਾਂ ਦੀ ਤਰਜ਼ ਦੇ ਉੱਪਰ ਇਹ ਜਿਹੜਾ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਹੈਗਾ ਉਹ ਜਲਦੀ ਤੋਂ ਜਲਦੀ ਲਿਆਉਣ ਦੀ ਲੋੜ ਹੈਗੀ ਆ।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें।